ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਮਨੋਹਰ ਸਿੰਘ ਹੈ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਟੋਟਲ 5 ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ 4 ਗਾਵਾਂ ਤੇ ਇੱਕ ਮੱਝ ਹੋਊਗੀ। ਤਿੰਨ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਗਾਂ ਗੱਭਣ ਤੇ ਇੱਕ ਮੱਝ ਗੱਭਣ ਹੋਊਗੀ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਵਧੀਆ ਵਧੀਆ ਜੀ, ਠੀਕ ਠਾਕ ਚੱਲੀ ਜਾਂਦਾ, ਵਧੀਆ ਕੰਮ ਕਾਰ?
ਵਧੀਆ ਵਧੀਆ, ਕਿਰਪਾ ਬਾਬੇ ਦੀ।
ਹੋਰ ਸੁਣਾਓ?
ਠੀਕ ਠਾਕ, ਵਧੀਆ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ, ਨਾਮ ਮੇਰਾ ਮਨੋਹਰ ਸਿੰਘ ਆ।
ਹਾਂਜੀ।
ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਫੋਨ ਨੰਬਰ 9814545195।
ਠੀਕ ਹੈ ਜੀ। ਅੱਜ ਵੀਰ ਜੀ ਆਪਣੇ ਕੋਲ ਤਕਰੀਬਨ 5 ਨਗ ਆ, ਜਿਨ੍ਹਾਂ ਦੇ ਵਿੱਚ ਦੋ ਗੱਭਣ ਤੇ ਤਿੰਨ ਸੂਏ ਹਨ।
ਹਾਂਜੀ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ। ਪਹਿਲਾਂ ਡਿਟੇਲ ਦੱਸੀ ਵੀਰਾਂ ਨੂੰ, ਇਹ ਜਿਹੜੀ ਗਾਂ ਸਾਹਮਣੇ ਆ, ਇਹ ਕਿੰਨਵਾਂ ਸੂਆ ਸੂਈ?
ਇਹ ਵੀਰ ਜੀ ਖੀਰੀ ਵੱਛੀ ਹੈ, ਅਜੇ ਪਹਿਲਾ ਸੂਆ ਸੂਈ ਆ।
ਅੱਛਾ ਜੀ, ਖੀਰੀ ਹੈ, ਦੁੱਧ ਵਾਲੇ ਦੰਦਾਂ ਜੀ ਹੈ
ਅਜੇ ਖੀਰੀ ਹੈ, ਦੁੱਧ ਵਾਲੇ ਦੰਦਾਂ ਚ ਤੇ 18-19 ਕਿਲੋ ਐ ਦੁੱਧ ਰੈਡੀ ਤਿਆਰ ਹੈ ਮੌਕੇ ਦਾ।
ਜਿਹੜਾ ਹੁਣ ਮੌਕੇ ਦਾ। ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਹਫਤਾ ਹੋ ਗਿਆ।
ਬੱਚਾ ਕੀ ਦਿੱਤਾ ਨੇ?
ਵੱਛਾ ਦਿੱਤਾ ਨੇ।
ਠੀਕ ਹੈ ਜੀ। ਤੇ ਕੱਢੀਏ ਵੀਰ ਜੀ ਬਾਹਰ ਨੂੰ। ਲਓ ਜੀ ਦੋਸਤੋ, ਹਫਤਾ ਇੱਕ ਸੂਈ ਨੂੰ ਹੋ ਗਿਆ ਤੇ 18-19 ਕਿਲੋ ਜਿਹੜਾ ਹੁਣ ਮੌਕੇ ਦਾ ਦੁੱਧ ਜਿਹੜਾ ਤਿਆਰ ਹੋਊਗਾ ਦੁੱਧ ਵਾਲੇ ਦੰਦਾਂ ਦੇ ਵਿੱਚ। ਦੋਸਤੋ, ਆਹ ਕਰੋ ਜੀ ਚੈੱਕ। ਠੀਕ ਹੈ ਜੀ, ਠੀਕ ਹੈ ਜੀ, ਠੀਕ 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 ਹੈ, ਠੀਕ ਹੈ ਜੀ। ਅਜੇ ਦੋਸਤੋ ਕੋਈ ਵੀ ਦੰਦ ਜਿਹੜਾ ਸੁੱਟਿਆ ਨਹੀਂਗਾ।
ਇਹ ਸਾਰੀ 20 ਮਹੀਨੇ, 18-19 ਮਹੀਨੇ ਦੀ ਵੱਛੀ ਹੈ।
ਠੀਕ ਹੈ ਜੀ। ਤੇ ਜਿਹੜੀ ਦੋਸਤੋ ਅਡਰ ਕੁਆਲਿਟੀ ਆ, ਕਰੋ ਜੀ ਚੈੱਕ। ਦੋਸਤੋ, ਪੰਡਾਂ ਦਾ ਹੀ ਅਡਰ ਤਿਆਰ ਕੀਤਾ ਨੇ ਕਰਮਾਂ ਵਾਲੀ ਨੇ, ਆਹ ਕਰੋ ਚੈੱਕ। ਚਾਰੇ ਥਣ ਗੈਪ ਚ, ਕੋਈ ਫੋਟ ਛਾਂਗਣੀ ਨਾਲ। ਲਿਆ ਵੀਰ ਮੋੜ ਲਾ।
ਅਜੇ ਝੜੀ ਦਾ ਕਰਕੇ, ਠੰਡ ਦਾ ਕਰਕੇ ਨਵਾਏ ਨਹੀਂ ਗਏ ਡੰਗਰ।
ਠੀਕ ਹੈ ਜੀ। ਇਹਦੀ ਫੇਸ ਕੁਆਲਿਟੀ ਕਰੋ ਜੀ ਚੈੱਕ। ਪੂਰੀ ਦੋਸਤੋ ਵਜ਼ਨਦਾਰ ਆ।
ਬੱਚਾ ਦੋਸਤੋ ਇਹਦੇ ਮਗਰ ਵੱਛਾ ਵਾ। ਦੋਸਤੋ, ਇੱਕ ਬਹੁਤ ਵੱਡੀ ਗੱਲ ਹੁੰਦੀ ਆ 18-19 ਮਹੀਨਿਆਂ ਦਾ ਪਸ਼ੂ ਜਿਹੜਾ ਸੂਣਾ ਤੇ 18-19 ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਣਾ। ਇਹ ਇੱਕ ਕਿਸੇ ਵੀਰ ਨੇ ਚੰਗੀ ਸ਼ੌਂਕ ਨਾਲ ਸਾਂਭੀ ਹੈ ਤੇ ਵੀ।
ਚੰਗਾ ਬੰਦਾ ਸ਼ੌਂਕ ਨਾਲ ਲੈ ਗਿਆ, 20 22 ਕਿਲੋ ਦੁੱਧ 20 ਤੋਂ ਪਲੱਸ ਹੀ ਬਣਾਊਗੀ ਵੱਛੀ।
ਠੀਕ ਹੈ ਜੀ। ਹਾਂ, ਜਿਹੜੇ ਹਿਸਾਬ ਨਾਲ ਤੁਸੀਂ ਦੱਸਣ ਦੇ ਫਿਰ।
ਬਾਕੀ ਦੋ ਤਿੰਨ ਸੂਏ ਇਸ ਤਰ੍ਹਾਂ ਇਹਨੇ ਦੰਦਾਂ 'ਚ ਸੂਪਣਾ।
ਠੀਕ ਹੈ ਜੀ।
ਆਪਣੀਆਂ ਇਹ ਪਹਿਲਾ ਸੂਆ ਸੂੰਦੀਆਂ ਨੇ, ਤਿੰਨ ਸੂਏ ਸੂਪਣੇ।
ਹਾਂ, ਜਿਹਨੇ ਜਿਹਨੂੰ ਛਿੱਗੀ ਛੁੱਗੀ ਹੋਣਾ ਜਿਹਨਾਂ ਨੇ ਤੇਰਾ ਸੂਆ।
ਜਿਹੜੇ ਛਿੱਗੀ ਜਾਂ ਕਰੇਗਾ।
ਠੀਕ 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 ਹੈ ਜੀ।
ਹਾਂ, ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਲੈਣ ਦੇਣ ਵਾਲਾ ਹੀ।
ਮੁੱਲ ਕੀ ਕਰਨਾ ਵੀਰ? ਹਾਂਜੀ
ਉਹ ਤਾਂ ਲੋਕੀ ਇਹੋ ਜਿਹੀਆਂ ਵੱਛੀਆਂ ਦਾ ਲੱਖ ਲੱਖ 90 ਮੰਗੀ ਜਾਂਦੇ, ਆਪਾਂ 70,000 ਰੁਪਇਆ ਮੁੱਲ ਕਰਦੇ, 65 ਦੀ ਦੇ ਦਾਂਗੇ।
ਹਾਂਜੀ ਹਾਂਜੀ। 65,000 ਦੀ, 70,000 ਰੁਪਈਆ ਦੋਸਤੋ ਡਿਮਾਂਡ ਰੱਖੀ ਗਈ ਜੀ।
ਦੋ ਡੰਗ ਤਿੰਨ ਡੰਗ ਕੋਈ ਚਵਾਈ ਲਾ ਲੇ, ਜਿਸ ਤਰ੍ਹਾਂ ਮਰਜ਼ੀ, ਬਿਨਾਂ ਵੰਗੇ ਤੋਂ ਵੰਗਾ ਪਾਲੇ, ਹਿਲਦੀ ਨਹੀਂ ਕਰਮ ਵਾਲੀ।
ਲਓ ਦੋਸਤੋ, ਸੀਲ ਸਲੱਗ ਪੂਰੀ ਜੀ। 65,000 ਰੁਪਈਏ ਦੇ ਵਿੱਚੋਂ ਦੋਸਤੋ ਤੁਹਾਡਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ, ਉਹ ਤਾਂ ਜ਼ਰੂਰ ਹੋਊਗਾ। ਤੇ ਇਹਦੇ ਨਾਲ ਜਿਹੜੀ ਬੱਧੀ ਜਰਸੀ ਗਾਂ ਵੀਰ, ਇਹਦੀ ਡਿਟੇਲ ਦੱਸੀ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਮਾਲਕ ਤੇ ਦੂਜੇ ਸੂਏ ਦੇ ਤੇ ਮੈਂ ਤੇ ਤੀਜੇ ਸਮਝ ਕੇ ਲਈ ਆ।
ਠੀਕ ਹੈ ਜੀ।
ਤੇ ਬਾਕੀ ਵੈੜ ਇਹ ਵੀ ਚੰਗੀ ਆ, ਦੁੱਧ ਨੂੰ ਚੰਗੀ, ਦੁੱਧ 14 15 ਕਿਲੋ, 14 ਕਿਲੋ ਤਾਂ ਐਂ ਠੰਡਾ ਹੋਊਗਾ ਭਾਵੇਂ ਤਿੰਨ ਡੰਗ ਚੋਲੇ।
ਸੂਈ ਨੂੰ ਵੀਰ ਕਿੰਨਾ ਟਾਈਮ ਹੋ ਗਿਆ?
ਸੂਈ ਨਾਲ ਹਫਤਾ ਹੋ ਗਿਆ, ਵੱਛੀ ਇਹਦੇ ਮਗਰ ਆ।
ਦੋਸਤੋ, ਵੱਛੀ ਵੀ ਪਿਓਰ ਜਰਸੀ।
ਵੱਛੀ ਵੀ ਪਿਓਰ ਜਰਸੀ ਚ ਨਾਲ ਹੀ
ਹਾਂਜੀ, ਗਾਵਾਂ ਦੋਸਤੋ ਦੋ ਬਣ ਜਾਂਦੀਆਂ ਜੇ ਕੋਈ ਵੀਰ ਸਾਂਭ ਲੇ। ਜਿਵੇਂ ਆ ਵੀਰ ਨੇ ਕਿਹਾ ਵੀ ਪਹਿਲੇ ਸੂਏ ਵਾਲੀ ਗਾਂ ਆਪਾਂ ਨੰਬਰ ਤੇ ਵਿਖਾਈ, 18-19 ਮਹੀਨੇ ਦੀ ਹੈਗੀ ਹੈ।
ਸਾਂਭ ਲੈਂਦੇ ਆ।
ਤੇ ਦੋਸਤੋ 18-19 ਮਹੀਨੇ 'ਚ ਵੱਛੀ ਜਿਹੜੀ ਹੈ ਕਰਮਾਂ ਵਾਲੀ ਬਹੁਤ ਵਧੀਆ ਤਿਆਰ ਹੋ ਜਾਂਦੀ ਹੈ। 14 ਲੀਟਰ ਦੁੱਧ ਵੀਰ ਤਿਆਰ ਹੋਣ ਮੌਕੇ ਦਾ।
14 ਲੀਟਰ ਤਿਆਰ ਬਿਲਕੁਲ।
ਠੀਕ ਹੈ ਜੀ, ਕੱਢੀਏ ਬਾਹਰ ਇਹਨੂੰ ਵੀ। ਸੂਆ ਤੀਜਾ ਹੀ ਹੈ।
ਤੀਜਾ ਸੂਆ, ਉਹ ਮਾਲਕ ਦੇ ਦੂਜਾ ਤੇ ਆਪਾਂ ਤੀਜਾ ਮੰਨ ਕੇ ਲਈ ਆ, ਭਾਵੇਂ ਕੋਈ ਦੂਜੇ ਸਮਝ ਲੈ, ਭਾਵੇਂ ਕੋਈ
ਸੂਆ ਦੇ ਦੋਸਤੋ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ, ਤੁਸੀਂ ਜੱਜਮੈਂਟ ਆਪ ਕਰ ਲਿਓ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਤੀਜਾ ਮੰਨ ਲੈ।
14 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ। ਬੱਚਾ ਵੀ ਇਹਨੇ ਵੱਛੀ ਦਿੱਤੀ ਹੈ। ਦੋ ਗਾਵਾਂ ਦੋਸਤੋ ਬਣ ਜਾਂਦੀਆਂ, ਬਹੁਤ ਵਧੀਆ। ਅਡਰ ਕੁਆਲਿਟੀ ਇਹਨੇ ਵੀ ਬਹੁਤ ਵਧੀਆ ਤਿਆਰ ਕੀਤੀ ਜਾ। ਕਰੋ ਚੈੱਕ ਜੀ, ਲਿਓ ਜੀ। ਲਿੱਸਾਪਨ ਥੋੜਾ ਜਿਹਾ ਜ਼ਰੂਰ ਆ, ਕਈ ਵਾਰ ਕਿਸੇ ਵੀਰ ਨੇ ਸਾਂਭੀ ਸੁੰਭੀ ਘੱਟ ਹੁੰਦੀ, ਕਈ ਵਾਰ ਪੱਠਿਆਂ ਤੋਂ ਕਮੀ ਰਹਿ ਜਾਂਦੀ ਹੈ। ਬਾਕੀ ਵੀਰ ਧਾਰਾਂ ਧੂਰਾਂ ਐ ਬਰਾਬਰ ਚਾਰੇ ਥਣਾਂ ਦੀਆਂ।
ਧਾਰਾਂ ਵੀਰ ਜੀ ਐ ਇੱਕ ਨੰਬਰ ਚੋਣ ਹੋਊ, ਭਾਵੇਂ ਕੋਈ ਧਾਰ ਵੀ ਨਾ ਮਾਰੇ, ਆਪਣੀ ਫੁੱਲ ਗਰੰਟੀ ਹੋਊ ਠੰਡੀ ਦੀ, ਸੀਲ ਦੀ, ਐ ਬਿਨਾਂ ਵੰਗੇ ਤੋਂ ਚੋਈ ਦੀ, ਜੋ ਜਨਾਨੀ ਚੋਲੇ, ਬੰਦਾ ਚੋਲੇ, ਜਵਾਕ ਚੋਲੇ, ਜਿਹੜਾ ਮਰਜ਼ੀ ਚੋਲੇ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਚੁਆਈ ਹੱਥ ਨਾਲ, ਹੱਥ ਨਾਲ ਕਰ।
ਚੁਆਈ ਵੀ ਜੀ ਤੁਸੀਂ ਹੱਥ ਨਾਲ ਕਰਦੇ ਕਿ ਮਸ਼ੀਨ ਨਾਲ? ਹੱਥ ਨਾਲ ਕਰਦੇ। ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਕੀ ਕਰਨਾ?
ਮੁੱਲ ਇਹਦਾ ਆਪਣਾ ਜਾਇਜ਼ ਹੀ ਆ, ਲੈਣ ਦੇਣ ਵਾਲਾ ਹੀ ਆ।
ਹਾਂਜੀ,
ਮੁੱਲ 50 ਕਰਦੇ, 45 ਦੀ ਦੇ ਦਾਂਗੇ।
ਲਓ ਜੀ,
ਉਹ ਤਰ੍ਹਾਂ ਕਿਸੇ ਕੋਲ ਹੋਵੇ ਤੇ ਕਿਸੇ ਨੇ ਆਖਣਾ ਇਹ ਜਰਸੀ, ਇਹਦਾ 60 ਕਰਦੇ ਮੁੱਲ, 65 ਕਰਦੇ ਆ।
ਠੀਕ ਹੈ ਜੀ। 50,000 ਰੁਪਈਆ ਦੋਸਤੋ ਡਿਮਾਂਡ ਰੱਖੀ ਗਈ ਤੇ 45,000 ਰੁਪਏ ਚ ਵੀਰ ਕਹਿੰਦਾ ਮਾਨਤਾਨ ਜਿਹੜਾ ਹੋਊਗਾ ਜ਼ਰੂਰ, ਕਿਉਂਕਿ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ।
ਬਾਕੀ ਦੋ
ਇਹਦੇ ਨਾਲ ਬੱਧੀ ਜਿਹੜੀ ਗਾਂ ਵੀਰਾ, ਵੱਡੇ ਕੱਦ ਕਾਠ ਦੀ ਗਾਂ, ਇਹਦੀ ਡਿਟੇਲ ਦੱਸੀਏ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ, ਸਾਹੀਵਾਲ ਕ੍ਰਾਸ ਜੋ, ਠੰਡੀ ਠੁੰਡੀ ਇਹ ਬੜੀ।
ਅੱਛਾ ਜੀ।
ਇਹ ਜਿਹੜੇ ਬੰਨੇ ਦੀ ਮਰਜ਼ੀ ਬਹਿ ਜਾ ਕਰਮਾਂ ਚ।
ਲਓ ਜੀ, ਕਰੋ ਚੈੱਕ ਜੀ ਦੋਸਤੋ।
ਬਾਕੀ ਚੋਣ ਐ ਬੜੀਆਂ।
ਅੱਛਾ ਜੀ।
ਹਾਂ, ਚੋਣ ਤੇ ਹੱਥ ਨਹੀਂ ਰੱਖਣ ਦਿੰਦੀਆਂ ਭਾਵੇਂ ਜਵਾਕ ਬਹਿ ਜੇ।
ਠੀਕ ਹੈ ਜੀ। ਤੇ ਵੀਰ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੇ ਨੂੰ ਅੱਜ 6 ਦਿਨ ਹੋ ਗਏ ਆ।
ਅੱਛਾ ਜੀ।
ਆਪਣੇ ਘਰੇ ਸੂਈ ਆ।
ਇਹਦੇ ਮਗਰ ਬੱਚਾ?
ਇਹਦੇ ਮਗਰ ਵੱਛਾ।
ਲਓ ਦੋਸਤੋ, ਇਹਦੇ ਮਗਰ ਵੀ ਆ ਚੋਬਰ ਜੇ ਗਾੜੀ ਪਤਾ ਵੱਛੀ ਦੀ ਦੋਸਤੋ, ਬਾ ਕਮਾਲ ਹੀ, ਬਹੁਤ ਵਧੀਆ ਨਸਲ ਦਾ ਟੀਕਾ ਕਿਸੇ ਨੇ ਭਰਾਇਆ ਵਾ। ਤੇ ਦੁੱਧ ਵੀਰ ਕਿੰਨਾ ਤਿਆਰ ਹੋਣਾ?
ਇਹ ਦੁੱਧ ਇਸ ਵੇਲੇ 16 ਕਿਲੋ ਤਿਆਰ ਹੋਊਗਾ।
ਪੱਕਾ ਤਿਆਰ ਹੈ ਜੀ?
ਪੱਕਾ ਤਿਆਰ ਹੋਊਗਾ।
ਕੱਢੀਏ ਬਾਹਰ ਵੀਰ ਜੀ ਨੂੰ। ਸੂਆ ਦੋਸਤੋ ਦੂਜਾ ਸੂਈ ਤੇ 3-4 ਦਿਨ ਦਾ ਟਾਈਮ ਦੱਸਿਆ ਵੀਰ ਨੇ, 6 ਦਿਨ ਦਾ ਟਾਈਮ ਹੋ ਗਿਆ?
6 ਦਿਨ ਹੋ ਗਏ।
6 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਤੇ ਕਿੰਨਾ ਦੁੱਧ ਦੱਸਿਆ? 16 ਕਿਲੋ?
16 ਕਿਲੋ।
16 ਕਿਲੋ। ਬਾਕੀ ਦੋਸਤੋ ਗਾਂ ਦਾ ਕੱਦ ਕਾਠ ਕਰੋ ਚੈੱਕ ਜੀ, ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਹੈ। ਅਜੇ ਬੋਲੇ ਦੇ ਵਿੱਚ ਹੀ ਹਿਸਾਬ ਨਾਲ ਜੇ ਗਿਣ ਲਈਏ ਤੇ।
ਭਾਵੇਂ ਕੋਈ ਬੋਲਾ ਗੇਲੇ, ਦੁੱਧ ਗੇਲੇ।
ਹਾਂਜੀ।
6-7 ਦਿਨਾਂ ਦਾ ਅਜੇ ਤੇ।
ਉਮੀਦ ਕਿੰਨੀ ਕੁ ਤੋਂ?
ਉਮੀਦ ਸ਼ਾਇਦ 18 20 ਕਰ ਹੀ ਜਾਵੇ ਭਾਵੇਂ ਸਾਂਭ ਹੋਵੇ ਤੇ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਠੰਡੀ ਏਡੀ ਕਰਮਾਂ ਵਾਲੀ, ਨਹੀਂ ਤੇ ਸਾਹੀਵਾਲ ਕ੍ਰਾਸ ਦੀਆਂ ਲਾਗੇ ਨਹੀਂ ਆਉਂਦੀਆਂ ਹੁੰਦੀਆਂ। ਇਸ ਤਰ੍ਹਾਂ ਬਹਿ ਜਾਓ ਭਾਵੇਂ, ਫਿਰ ਚੋਣ ਵਾਲੀ ਐ।
ਲਓ ਜੀ, ਕਰੋ ਚੈੱਕ। ਲਓ ਜੀ, ਜਿੱਥੇ ਮਰਜ਼ੀ ਡੱਕ ਕੇ ਧੁਰਾ ਮਾਰੋ ਜੀ, ਕੋਈ ਗੱਲ ਹੀ ਨਹੀਂ। ਲਓ, ਠੀਕ ਹੈ ਵੀਰ ਜੀ, ਲੈ ਜੀ। ਕੱਦ ਕਾਠ ਵੀ ਦੋਸਤੋ ਪੂਰਾ ਰਾਜੀ ਹੈ, ਪੂਰੀ ਰਾਜੀ ਪੂਰਾ ਕੱਦ।
ਸਿਰਫ ਲੱਪੇ ਜੇ ਲਾਏ ਜੇ ਥੋੜੇ ਜਿਹੇ ਨੇ।
ਹਾਂਜੀ, ਪੂਰੀ ਵਜ਼ਨਦਾਰ ਹੈ ਦੋਸਤੋ। ਥੋੜਾ ਜਿਹਾ ਲੱਪਾ ਜ਼ਰੂਰ ਹੈ, ਬਾਕੀ ਦੋਸਤੋ ਕਮੀ ਕਿਸੇ ਪਾਸੇ ਨਹੀਂ ਗੀ।
ਮੁੱਲ ਇਹਦਾ ਵੀ ਜਾਇਜ਼ ਹੀ ਆ।
ਅੱਛਾ ਜੀ।
65 ਕਰਦੇ, 60 ਦੀ ਦੇ ਦਾਂਗੇ।
ਅੱਛਾ ਜੀ, 60 ਦੀ ਜੂਗੀ।
ਹਾਂ।
ਠੀਕ ਹੈ ਜੀ। ਲਓ ਦੋਸਤੋ, 65,000 ਰੁਪਇਆ ਡਿਮਾਂਡ ਰੱਖੀ, 60,000 ਚੋਂ ਵੀਰ ਕਹਿੰਦਾ ਮਾਣ ਤਾਣ ਹੋਊਗਾ।
ਉਹਦਾ ਬਾਕੀ ਵੱਛੀ ਦੁੱਧ ਤੇ ਆਇਆ ਨਾ, ਢੱਲਾ ਢੁੱਲਾ ਜੇ ਕੱਢੂਗੀ ਆ।
ਹਾਂਜੀ ਹਾਂਜੀ। ਇਹ ਜਿਵੇਂ ਜਿਵੇਂ ਚਵਾਈਆਂ ਹੋ ਗਈਆਂ ਉਵੇਂ ਦੁੱਧ ਵੀ ਚਵਾਈ ਜਾਣਾ।
ਹਾਂ, ਠੰਡੀ ਠੰਡੀ ਬੜੀ ਕਰਮ ਵਾਲੀ। ਆਵੇਂ ਜਿਵੇਂ ਤੇ।
ਠੀਕ ਹੈ ਜੀ। ਇਸ ਤੋਂ ਅੱਗੇ ਦੋਸਤੋ ਆ ਗਈ ਗੱਬਣ ਗਾਂ। ਇਹਦੀ ਡਿਟੇਲ ਦੱਸੀ ਵੀਰ, ਇਹ ਕਿੰਨਵਾਂ ਸੂਆ ਸੂਣੀ ਹੈ?
ਇਹ ਸੂਆ ਦੂਜਾ ਸੂਣੀ ਗਰੰਟੀ ਨਾਲ।
ਅੱਛਾ ਜੀ।
ਤੇ ਅਜੇ 10 ਦਿਨ ਲੈ ਜਾਊਗੀ।
ਅਜੇ 10 ਦਿਨ ਬਾਕੀ ਪਏ ਸੂਣ ਚ, ਹੈ ਨਾ?
10 ਦਿਨ ਬਾਕੀ ਪਏ ਜੀ।
ਠੀਕ ਹੈ, ਯਾਨੀ ਕਿ ਜੇ ਅੱਜ 2 ਤਰੀਕ ਆ ਤੇ ਤਕਰੀਬਨ 10 12 ਤਰੀਕ ਦੇ ਲਾਗੇ ਬੰਨੇ ਤੱਕ, ਹੈ ਨਾ?
12 ਕੁ ਤਰੀਕ ਤੱਕ, 10 12 ਤਰੀਕ ਤੱਕ ਆ ਜਾਊਗੀ।
ਠੀਕ ਹੈ ਜੀ। ਕੱਢੀਏ ਵੀਰ ਬਾਹਰ ਨੂੰ। ਕੱਦ ਕਾਠ ਦੋਸਤੋ ਗਾਂ ਦਾ ਚੈੱਕ ਕਰ ਲਓ, ਬਰੀਡ ਪੂਰੀ ਹੈ। 10 ਦਿਨ ਦਾ ਟਾਈਮ ਅਜੇ ਸੂਣ ਦੇ ਵਿੱਚ ਪਿਆ ਵਾ। ਫੇਸ ਕੁਆਲਿਟੀ ਕਰ ਲਓ ਚੈੱਕ ਇਹਦੀ। ਦੁੱਧ ਲਾਉਣਾ ਦੋਸਤੋ ਇਹਨੇ ਸ਼ੁਰੂ ਕਰ ਦਿੱਤਾ ਵਾ। ਜਿੰਨੇ ਚਿਰ ਦੋਸਤੋ ਇਹਨੇ ਸੂੰਦਿਆਂ ਸਮੇਂ ਤੱਕ ਇਹਨੇ ਦੁੱਧ ਜਿਹੜਾ ਬਹੁਤ ਵਧੀਆ ਤਿਆਰ ਕਰ ਲੈਣਾ। ਅਡਰ ਕੁਆਲਿਟੀ ਤਿਆਰੀ ਦੋਸਤੋ ਬਹੁਤ ਵਧੀਆ ਕੀਤੀ ਹੈ ਕਰਮਾਂ ਵਾਲੀ ਨੇ। ਲਿਓ ਜੀ।
ਬਾਕੀ ਠੰਡੀ ਠੁੰਡੀ ਇਹ ਵੀ ਕਰਮਾਂ ਵਾਲੀ ਬੜੀ, ਜਿੱਥੇ ਰੱਸਾ ਸੁੱਟ ਕੇ ਮਰਜੀ ਬਹਿ ਜਾ ਕਰਮਾਂ ਥੱਲੇ।
ਲਓ ਜੀ,
ਇਸ ਤਰ੍ਹਾਂ ਹੀ।
ਪੂਰੀ ਸੀਲ ਲੱਗ ਗਿਆ ਜੀ, ਕਰੋ ਚੈੱਕ ਕੱਦ ਕਾਠ।
ਬਾਕੀ ਉਹਦੇ 25 26 ਕਿਲੋ ਹੀ ਦੁੱਧ ਚੋਇਆ।
ਠੀਕ ਹੈ ਜੀ। ਆ ਜਿੱਡਾ ਕੱਦ ਕਾਠ ਹੈ ਗਾਂ ਦਾ, ਜਿਹਦੀ ਬਰੀਡ ਹੈ, 25 26 ਕਿਲੋ ਕੀ ਜਾਂਦਾ ਇਹਨੂੰ, ਹੈ ਨਾ?
ਹਾਂਜੀ,
ਬਾਕੀ ਦੁੱਧ ਤੇ ਸੇਵਾ ਤੇ ਹੈ ਨਾ।
ਦੁੱਧ ਸੇਵਾ ਤੇ ਆ।
ਹਾਂ, ਜਿਹੜਾ ਕੋਈ ਵੀਰ ਚੰਗੀ ਸੇਵਾ ਵਾਲਾ ਲੈ ਕੇ ਦੁੱਧ ਚੰਗਾ ਵੀ ਚਵਾ ਦੂਗੀ, ਨਹੀਂ ਤੇ 18 19 ਕਿਲੋ ਤੇ ਰਮਾਨ ਨੇ ਚਵਾਈ ਦੇਣਾ, 15 16।
ਹਾਂ, 20 ਤੋਂ ਤੇ ਮਰਦੀ ਨਹੀਂ ਨਾ, ਚਲੋ ਆਪਾਂ 20 ਦੀ ਗਰੰਟੀ ਦੇਣਾ ਦੇਵਾਂਗੇ, ਉਹ ਉਹਨੇ 25 ਕਿਲੋ ਹੀ ਚੋਇਆ।
ਠੀਕ ਹੈ ਜੀ।
ਤੇ ਘਰਾਂ ਵਾਲੇ ਆਖਣ ਨੂੰ ਤੇ ਆਖੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੱਦ ਕਾਠ ਵਾਲੀ ਆ, ਲਹੂ ਲਹੂ ਪੇਤ ਵਾਲੀ ਵੈੜ ਆ।
ਠੀਕ ਹੈ ਜੀ। ਠੀਕ ਹੈ ਜੀ। ਮੁੱਲ ਕੀ ਕਰਨਾ ਵੀਰ ਦਾ?
ਮੁੱਲ ਇਹਦਾ ਹਾਂ ਹੁਣ ਤੇ ਕਰਦੇ ਆ 70, 65 ਦੀ ਦੇਵਾਂਗੇ।
ਹਾਂਜੀ। ਠੀਕ ਹੈ ਜੀ।
ਤੇ ਮੁੜ ਕੇ ਜਿਵੇਂ ਜਿਵੇਂ ਤਿਆਰ ਹੋ ਜੂ ਫਿਰ ਉਦੋਂ ਦਾ ਮੁੱਲ ਉਦੋਂ ਉਦੋਂ ਵੱਖਰਾ ਮੁੱਲ।
ਫਿਰ ਉਹ ਵੱਖਰਾ ਮੁੱਲ। ਠੀਕ ਹੈ, ਠੀਕ ਠੀਕ। ਲਓ ਜੀ ਦੋਸਤੋ।
ਜੇ ਕੋਈ ਵੀਰ ਸਾਂਭ ਲੇ ਤੇ ਗਾਂ 80,000 ਦੀ ਆ।
ਹਾਂਜੀ। 70,000 ਰੁਪਏ ਡਿਮਾਂਡ ਰੱਖੀ।
70 ਡਿਮਾਂਡ ਰੱਖੀ।
70 ਡਿਮਾਂਡ ਰੱਖੀ ਤੇ 65,000 ਚੋਂ ਵੀਰ ਕਹਿੰਦਾ ਮਾਣ ਤਾਣ ਹੋਊਗਾ। ਇਹ ਮੁੱਲ ਦੋਸਤੋ ਗੱਬਣ ਗੱਬਣ ਦਾ 2-4 ਦਿਨ ਦਾ, ਤੇ ਜੇ ਇੱਥੇ ਇਸੇ ਫਾਰਮ ਤੇ ਸੂੰਦੀ ਫਿਰ ਮੁੱਲ ਵੱਖਰਾ ਹੋਊਗਾ ਜੀ। ਤੇ ਇਹਦੇ ਨਾਲ ਬੱਧੀ ਜਿਹੜੀ ਮੱਝ ਆ ਵੀਰ ਬੂਰੀ ਨੀਲੀ ਰਾਵੀ, ਇਹਦੀ ਡਿਟੇਲ ਦੱਸੀਏ ਵੀਰਾਂ ਨੂੰ।
ਹੋ ਪਰੇ ਬੂਰੀ ਮੈਂ ਤਿਆਰ ਹੀ ਆ, 2-4 ਦਿਨ ਖੜੂਗੀ ਹੁਣ।
ਠੀਕ ਹੈ। ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰੋ। ਇਹਨੂੰ ਵੀਰ ਪਹਿਲਾਂ ਬਾਹਰ ਕੱਢੀਏ, ਫਿਰ ਆਪਾਂ ਡਿਟੇਲ ਕਰ ਲੈਂਦੇ ਜੀ। ਸੂਆ ਕਿੰਨਵਾਂ ਸੂਣੀ ਜੀ?
ਸੂਆ ਇਹਨੇ ਤੀਜਾ ਸੂਣਾ ਗਰੰਟੀ ਨਾਲ।
ਤੀਜਾ ਸੂਆ ਦੋਸਤੋ ਸੂਣੀ। ਕੱਦ ਕਾਠ ਮੈਂਹ ਦਾ ਪੂਰੀ ਵਜ਼ਨਦਾਰ ਪੂਰੀ ਆ, ਕਰੋ ਚੈੱਕ ਜੀ। ਲਓ ਜੀ ਦੋਸਤੋ, ਕਰੋ ਚੈੱਕ। ਸੋਹਣਾ ਅਡਰ ਤਿਆਰ ਕਰੀ ਜਾਂਦੀ ਹੈ, ਪਿੱਠ ਪੁੜੇ ਦੀ ਚੌੜਾਈ ਬਹੁਤ ਸੋਹਣੀ ਹੈ, ਥਣਾਂ ਦੀ ਕੁਆਲਿਟੀ, ਚਾਰੇ ਥਣ ਗੈਪ 'ਚ, ਕੋਈ ਫੋਟ ਛਾਂਗ ਨਹੀਂ ਨਾਲ। ਲਿਓ ਜੀ। ਲਓ ਜੀ, ਥਣਾਂ ਦੀ ਕੁਆਲਿਟੀ ਕਰ ਲਓ ਚੈੱਕ। ਬਹੁਤ ਸੋਹਣਾ ਦੋਸਤੋ ਅਡਰ ਤਿਆਰ ਕਰਨ ਦੀ। ਅੱਛਾ ਵੀਰ, ਕਿੰਨੇ ਦਿਨ ਖੜਦੀ ਸੂਣ ਚ ਜੀ?
ਇਹ 2-4 ਦਿਨ ਖੜੂਗੀ, ਹੁਣ ਦਿਨ ਪੂਰੇ ਹੋ ਗਏ ਇਹਦੇ।
ਤਿਆਰੀ ਜੀ ਹੈ ਨਾ?
ਤਿਆਰੀ 'ਚ ਹਾਂ।
ਠੀਕ ਹੈ। ਸੂਆ ਤੀਜਾ ਸੂਣੀ।
ਸੂਆ ਤੀਜਾ ਸੂਣਾ, ਆਪਾਂ ਘਰੋਂ ਮੈਂਹ ਲਈ ਆ।
ਠੀਕ ਹੈ ਜੀ।
ਤੇ ਚੰਗੀ ਦੁੱਧ ਵਾਲੀ ਮੈਂ 13-14 ਕਿਲੋ ਮੈਂ ਦੁੱਧ ਭਰਿਆ ਨੇ।
ਤੇ ਇਹਦਾ ਮੁੱਲ ਵੀਰ ਕੀ ਭਰਿਆ? ਠੀਕ ਹੈ, ਠੀਕ ਹੈ ਜੀ। ਕੀ ਮੁੱਲ ਕਰਨਾ ਦਾ?
ਇਹਦਾ ਮੁੱਲ ਕਰਦੇ ਲੱਖ ਕਰਦੇ ਆ, 95 ਦੇ ਦਾਂਗੇ।
ਅੱਛਾ ਜੀ, 1 ਲੱਖ ਰੁਪਈਆ ਡਿਮਾਂਡ ਰੱਖੀ ਦੋਸਤੋ ਵੀਰ ਨੇ ਤੇ 95,000 ਰੁਪਏ ਚੋਂ ਵੀਰ ਕਹਿੰਦਾ ਮਾਣ ਤਾਣ, ਕੋਈ ਛੋੜ ਛੱਪਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਜ਼ਰੂਰ ਹੋਊਗਾ।
ਬਾਕੀ ਚੋਣ ਚਾਂ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂ, ਐਡੀ ਮੈਂਹ ਚੋਣ ਬੜੀ ਆ।
ਠੀਕ ਠੀਕ ਹੈ ਜੀ। ਦੋ ਪਸ਼ੂ ਦੋਸਤੋ ਤੁਹਾਨੂੰ ਗੱਭਣ ਦਿਖਾਏ ਆ, ਇੱਕ ਮੱਝ ਗੱਭਣ ਤੇ ਇੱਕ ਗਾਂ ਗੱਭਣ ਆ। ਗੱਭਣ ਪਸ਼ੂ ਨੂੰ ਤਿੱਪ ਕੇ ਥਣਾਂ ਦੀ ਪਾਸ ਕਰਕੇ ਤਸੱਲੀ ਆਪਣੀ ਕਰ ਲਿਆ ਕਰੋ। ਤੇ ਤਿੰਨ ਗਾਵਾਂ ਦੋਸਤੋ ਤੁਹਾਨੂੰ ਬਿਲਕੁਲ ਤਾਜ਼ੀਆਂ ਸੂਈਆਂ ਦਿਖਾਈਆਂ। ਸੂਏ ਸੋਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਬੇਸ਼ੱਕ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ। ਨਾਮ ਵੀਰ ਦਾ ਹੈਗਾ ਮਨੋਹਰ ਸਿੰਘ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ 9814545195।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।